ਆਹ ਵੇਖੀ ਮੜੇ ਵੇਖੀ ਤਾਂ ਵੇਖੀ।
ਬਾਜ ਭਾਜੀ, ਚੈਨ ਖੋਹ ਕੇ ਭੱਜੇ ਜਨਾਨੀ ਦੀ। ਮੌਕੇ ਤੇ ਭੀੜ ਨੇ ਕਾਬੂ ਕਰ ਲਿਆ ਬਾਜ਼ਾਰ ਵਾਲੇ ਨੇ। ਸਪਲੈਂਡਰ ਤੇ ਸਪਲੈਂਡਰ ਤੇ ਕੋਈ ਨੰਬਰ ਪਲੇਟ ਨਹੀਂ ਇਹਨਾਂ ਦਾ। ਬਾੜਾ ਚੌਂਕ ਚੋਂ ਚੈਨ ਖੋਹ ਕੇ ਭੱਜੇ ਜੀ ਸਪਲੈਂਡਰ ਸਪਲੈਂਡਰ ਤੇ ਚੈਨ ਖੋਹ ਕੇ ਭੱਜੇ ਜਨਾਨੀ ਦੀ ਬਾੜਾ ਚੌਂਕ ਚੋਂ। ਮੌਕੇ ਤੇ ਚੈਨ ਕੱਢੀ ਜਾਂਦੀ।
ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਇਹਨਾਂ ਲੁਟੇਰਿਆਂ ਦੀਆਂ ਤਸਵੀਰਾਂ, ਕਿਸ ਤਰ੍ਹਾਂ ਚੋਰਾਂ ਨੇ ਸਵੇਰੇ ਸਵੇਰੇ ਘਰੋਂ ਬਾਜ਼ਾਰ ਆਈ ਔਰਤ ਨੂੰ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕੀਤੀ। ਪਿੱਛੋਂ ਤੇ ਆ ਕੇ ਇਹਨਾਂ ਨੇ ਔਰਤ ਦੀ ਚੇਨੀ ਤੇ ਹੱਥ ਪਾਇਆ, ਪਰ ਚੇਨੀ ਤੇ ਇਹਨਾਂ ਦਾ ਹੱਥ ਨਾ ਲੱਗਿਆ। ਹਾਲਾਂਕਿ ਉਲਟਾ ਇਹ ਲੋਕਾਂ ਦੇ ਹੱਥ ਲੱਗ ਜਾਂਦੇ ਨੇ। ਫਿਰ ਦੇਖੋ ਕਿਵੇਂ ਕਿਸ ਤਰ੍ਹਾਂ ਲੋਕਾਂ ਨੇ ਇਹਨਾਂ ਦੀ ਚੰਗੀ ਰੇਲ ਬਣਾਈ ਹੈ। ਸਭ ਤੋਂ ਹੈਰਾਨ ਕਰਨ ਵਾਲੀ ਹੈ ਕਿ ਇਹਨਾਂ ਦੋ ਚੋਰਾਂ ਦੇ ਨਾਲ ਇੱਕ ਥਰਡ ਜੈਂਡਰ ਵੀ ਹੈ, ਯਾਨੀ ਕਿ ਇੱਕ kinner ਵੀ ਸ਼ਾਮਿਲ ਹੈ। ਉਹ ਤੁਹਾਨੂੰ ਦੱਸਦੇ ਹਾਂ ਕਿ ਪੀੜਿਤ ਔਰਤ ਰਿਤੂ ਨੇ ਦੱਸਿਆ ਕਿ ਉਹ ਬਾਜ਼ਾਰ ਵਿੱਚ ਕੋਈ ਖਰੀਦਦਾਰੀ ਕਰਨ ਆਈ ਸੀ। ਮੋਟਰਸਾਈਕਲ ਤੇ ਆਏ ਦੋ ਨੌਜਵਾਨਾਂ ਨੇ ਉਸ ਦੇ ਗਲੇ ਦੇ ਵਿੱਚ ਪਾਈ ਚੈਨੀ ਨੂੰ ਹੱਥ ਪਾਇਆ। ਚੈਨੀ ਇੰਨੀ ਟਾਈਟ ਹੋਣ ਕਾਰਨ ਠੀਕ ਤਰ੍ਹਾਂ ਨਾਲ ਉਹਨਾਂ ਦੇ ਹੱਥ ਦੇ ਵਿੱਚ ਨਹੀਂ ਆਈ ਤਾਂ ਟੁੱਟ ਕੇ ਡਿੱਗ ਪਈ। ਉਸਨੇ ਤੁਰੰਤ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਬਾਜ਼ਾਰ ਵਾਲੇ ਇਕੱਠੇ ਹੋ ਗਏ ਤੇ ਦੋਵਾਂ ਨੂੰ ਮੋਟਰਸਾਈਕਲ ਸਮੇਤ ਕਾਬੂ ਕਰ ਲਿਆ। ਪਰ ਬਾਰ-ਬਾਰ ਸਵਾਲ ਪੰਜਾਬ ਪੁਲਿਸ ਤੇ ਖੜੇ ਹੁੰਦੇ ਨੇ ਕਿ ਆਖਿਰਕਾਰ ਪੁਲਿਸ ਕੀ ਕਰ ਰਹੀ ਹੈ। ਲੁਟੇਰਿਆਂ ਨੂੰ ਪੁਲਿਸ ਜਾਂ ਸਰਕਾਰ ਦਾ ਕੋਈ ਡਰ ਨਜ਼ਰ ਨਹੀਂ ਆ ਰਿਹਾ। ਕਮੈਂਟਾਂ ਦੇ ਵਿੱਚ ਪ੍ਰਤੀਕਿਰਿਆ ਤੁਸੀਂ ਵੀ ਸਾਂਝੀ ਕਰੋ। ਜੋਗਿੰਦਰਪਾਲ ਦੀ Live Bharat ਤੋਂ ਰਿਪੋਰਟ।
ਲੰਘਣ ਡਈ ਸੀ ਤੇ ਇਹਨਾਂ ਨੇ ਨਾ ਇੱਕਦਮ ਮੇਰੇ ਛਾਤੀ ਤੇ ਜ਼ੋਰ ਦੀ ਹੱਥ ਮਾਰਿਆ। ਉਹ ਚੇਨ ਮੇਰੀ ਟਾਈਟ ਸੀ ਜਾਂ ਤੇ ਇਹਨਾਂ ਦਾ ਹੱਥ ਨਹੀਂ ਪਿਆ, ਚੇਨ ਮੇਰੀ ਟੁੱਟ ਕੇ ਤੇ ਫਿਰ ਰਸ਼ ਸੀ ਜਿਹਦੀ ਵਜ੍ਹਾ ਨਾਲ ਨਾ ਤੇਜ਼ ਜਾ ਨਹੀਂ ਪਾਏ। ਮੈਂ ਨਾਲ ਹੀ ਚੀਕਾਂ ਮਾਰਨ ਲੱਗ ਗਈ ਕਿ ਫੜ ਲਓ, ਫੜ ਲਓ। ਫਿਰ ਮਾਰਕੀਟ ਵਾਲਿਆਂ ਨੇ ਫੜ ਲਿਆ ਇਹਨਾਂ ਨੂੰ। ਤੇ ਉਹ ਇੱਕ ਜਿਹੜੇ ਪਿੱਛੇ ਲੇਡੀ ਬਣ ਕੇ ਬੈਠਾ ਸੀ ਮੁੰਡਾ, ਉਹਨੇ ਕੀ ਕੀਤਾ, ਇੱਥੋਂ ਇੱਟ ਫੜ ਲਈ, ਉਹ ਮਾਰਕੀਟ ਵਾਲਿਆਂ ਨੂੰ ਮਾਰਨ ਪੈ ਗਿਆ। ਤੇ ਚੇਨ ਮੇਰੀ ਨਾ ਥੱਲੇ ਅਹ, ਨਾ ਕੋਈ ਹੱਥ ਨਹੀਂ ਪਿਆ, ਉਹ ਟੁੱਟ ਕੇ ਡਿੱਗ ਗਈ। ਤੇ ਉਹ ਇੱਕ ਆਂਟੀ ਪਿੱਛੇ ਆਂਟੀ ਸੀ, ਉਹਨਾਂ ਨੇ ਮੇਰੀ ਚੇਨ ਫੜ ਲਈ। ਮੈਂ ਭਾਜੀ ਉਹ ਮਾਰਕੀਟ ਆਈ ਸੀ ਥੋੜਾ ਬਰਤਨਾਂ ਵਾਲੀ ਸ਼ੌਪ ਤੇ ਨਾ, ਮੈਂ ਤੇ ਮੇਰੀ ਦਰਾਣੀ ਸੀ, ਉਹ ਦੋ ਜਾਣੇ ਸੀ। ਹਾਂ, ਇੱਕ ਜੈਂਟ ਸੀ ਤੇ ਪਿੱਛੇ ਇੱਕ ਲੇਡੀ ਬਣ ਕੇ ਹੀ ਬੈਠਾ ਜੈਂਟ ਸੀ ਸ਼ਾਇਦ। ਹਾਂਜੀ, ਚੇਨ ਮਿਲ ਗਈ ਮੇਰੀ, ਚੇਨ ਟੁੱਟ ਗਈ ਹੈ, ਬਟ ਉਹ ਥੱਲੇ ਸੁ- ਉਹਨਾਂ ਕੋਲ ਨਾ ਹੱਥ ਨਹੀਂ ਪਿਆ ਜਾਂ ਕਿੰਨੀ ਜ਼ੋਰ ਦੀ ਉਹਨੇ ਮੇਰੇ ਮਾਰਿਆ।
ਗੱਲਬਾਤ ਏਦਾਂ ਜੀ ਕਿ ਦੋ ਚੋਰ ਮੋਟਰਸਾਈਕਲ ਤੇ ਚੈਨੀ ਲਾਂਦੇ ਫੜੇ ਆ ਰੰਗੇ ਹੱਥ। ਉਹਦੇ 'ਚ ਇੱਕ ਜਿਹੜਾ ਵਾ ਮੁੰਡਾ ਮੋਨਾ ਤੇ ਦੂਸਰਾ ਜਿਹੜਾ ਉਹ ਬਾਬਾ। ਉਹਨੇ ਬਾਬਿਆਂ ਦੇ ਨਾਂ ਤੇ ਕਲੰਕ ਲਾਤਾ ਜੀ ਕਿ ਆਉਣ ਵਾਲੇ ਟਾਈਮ 'ਚ ਹੁਣ ਲੋਕਾਂ ਨੂੰ ਬਾਬਿਆਂ ਕੋਲ ਵੀ ਜਿਹੜਾ ਅਲਰਟ ਰਹਿਣਾ ਪੈਣਾ ਕਿ ਜਿਹੜੇ ਇਹ ਵੀ ਚੋਰੀ ਕਰ ਸਕਦੇ ਨੇ।
ਕਿੱਦਾਂ ਦੇ ਚੋਰੀ, ਕੀ ਚੋਰੀ ਕਰਦੇ ਪਏ?
ਚੋਰ ਜੀ, ਮੈਂ ਮੈਡਮ ਇੱਕ ਬਾਜ਼ਾਰ 'ਚ ਜਾਣ ਡੇ, ਉਹਨਾਂ ਦੇ ਧੱਫਾ ਮਾਰ ਕੇ ਚੈਨੀ ਲਾ ਲਈ ਅੱਧੀ, ਤੇ ਬਾਜ਼ਾਰ ਦੇ ਵਿੱਚ ਥੋੜਾ ਜਿਹਾ ਰਸ਼ ਸੀ ਤਾਂ ਕਰਕੇ ਫੜੇ ਗਏ। ਉਹਨਾਂ ਮੋਟਰਸਾਈਕਲ ਆ, ਉਹ ਵੀ ਬਿਨਾਂ ਨੰਬਰ ਪਲੇਟ ਤੋਂ ਵੀ ਚੋਰੀ ਦਾ ਲੱਗਦਾ। ਤੇ ਬਾਜ਼ਾਰ ਵਾਲਿਆਂ ਥੋੜੀ ਜਿਹੀ ਉਹਨਾਂ ਦੀ ਕੀਤੀ ਆ ਜਿਹੜਾ ਸੇਵਾ ਪਾਣੀ ਬਾਈ, ਪੁਲਿਸ ਬੁਲਾ ਕੇ ਤੇ ਉਹਨਾਂ ਦੇ ਹੱਥ ਕਰਦੇ ਆ ਪੁਲਿਸ ਨੇ। ਹੁਣ ਪੁਲਿਸ ਪਕਾਏਗੀ ਆਪਣਾ ਕਿ ਕਿੱਥੇ ਕਿੱਥੇ ਚੋਰੀਆਂ ਕੀਤੀਆਂ।
ਲੁੱਟਾਂ ਖੋਹਾਂ ਦੀਆਂ ਬਹੁਤ ਘਟਨਾਵਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਲੋਕਾਂ ਨੂੰ ਅਵੇਅਰ ਰਹਿਣਾ ਪੈਣਾ ਕਿ ਦਿਨ ਤਿਉਹਾਰ ਆਉਣ ਡੇ ਆ, ਆਪਣੀ ਰੱਖਿਆ ਆਪ ਕਰਨੀ ਪੈਣੀ ਜੇ, ਨਹੀਂ ਤਾਂ ਆਉਣ ਵਾਲੇ ਟਾਈਮ 'ਚ ਹੋਰ ਵੀ ਟਾਈਮ ਮਾੜਾ ਆ ਸਕਦਾ ਜੇ। ਤੇ ਸਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਅਲਰਟ ਰਹੋ। ਬਾਕੀ ਦੁਕਾਨਦਾਰ ਤੇ ਜਿਹੜੇ ਆ ਹਰ ਟਾਈਮ ਤਿਆਰ ਹੀ ਰਹਿੰਦੇ ਨੇ ਇਹੋ ਜਿਹੇ ਕੰਮ ਜਿਹੜੇ ਚੋਰ ਚਾਰ ਫੜਨ ਵਾਸਤੇ।
ਅਸੀਂ ਸਾਨੂੰ ਸਾਨੂੰ ਟੈਲੀਫੋਨ ਆਇਆ, ਅਸੀਂ ਮੌਕੇ ਤੇ ਪਹੁੰਚੇ ਆ, ਬੰਦੇ ਫੜ ਲਏ ਆ, ਥਾਣੇ ਲੈ ਗਏ ਆ, ਵੈਰੀਫਾਈ ਕਰਕੇ ਜਾਂਚ ਕਰ ਰਹੇ ਆ ਜੀ।
ਕੀ ਕਰਦੇ ਪਏ ਸੀ?
ਇਹ ਹੈ ਕਿ ਚੈਨ ਲਾਈ ਹੈ ਲੇਡੀ ਦੀ ਇਹਨਾਂ ਨੇ, ਤੇ ਸਾਨੂੰ ਮੌਕੇ ਤੇ ਟੈਲੀਫੋਨ ਆਇਆ ਤੇ ਪਬਲਿਕ ਨੇ ਬਹੁਤ ਸਾਥ, ਪਬਲਿਕ ਨੇ ਬੰਦੇ ਫੜ ਲਏ ਨੇ ਤੇ ਥਾਣੇ ਭੇਜ ਦਿੱਤੇ ਨੇ ਤੇ ਪਹਿਚਾਣ ਹੋ ਗਈ, ਇੱਕ ਬਾਬਾ ਆ ਤੇ ਇੱਕ ਬੰਦਾ ਨਾਲ।
ਪਹਿਚਾਣ ਹੋਈ ਹੈ ਕੋਈ ਇਹਨਾਂ ਦੀ?